ਹਾਂਜੀ, ਅੱਜ ਅਸੀਂ ਰੀਹੈਬ ਸੈਂਟਰ ਹੁਸ਼ਿਆਰਪੁਰ ਵਿਖੇ ਖੜ੍ਹੇ ਹਾਂ। ਅ, ਮੈਂ ਤੇ ਐਸਐਸਪੀ ਸਾਹਿਬ, ਸਾਰੇ ਸਾਡੇ ਸਿਵਲ ਸਰਜਨ ਸਾਹਿਬ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਹੋਰ ਅਫਸਰ ਸਾਹਿਬਾਨ ਨਾਲ ਰੀਹੈਬ ਸੈਂਟਰ ਵਿਖੇ ਇੱਥੇ ਪੇਸ਼ੈਂਟਸ ਨਾਲ ਰੂਬਰੂ ਹੋਏ ਹਾਂ। ਉਹਨਾਂ ਦੀ ਸਮੱਸਿਆਵਾਂ, ਉਹਨਾਂ ਵਾਸਤੇ ਕੀ ਫੈਸਿਲਿਟੀਆਂ ਜਿਹੜੀਆਂ ਰੀਹੈਬ ਸੈਂਟਰ ਦੇ ਵਿੱਚ ਪ੍ਰੋਵਾਈਡ ਕੀਤੀ ਜਾ ਰਹੀ ਹੈ, ਉਹਦੇ ਬਾਰੇ ਅਸੀਂ ਜਾਣਕਾਰੀ ਲਈ ਹੈ, ਉਹਦਾ ਰਿਵਿਊ ਕੀਤਾ ਹੈ ਔਰ ਸਿਵਲ ਸਰਜਨ ਸਾਹਿਬ ਦੀ ਟੀਮ ਨਾਲ ਤੇ ਡੀਐਮਸੀ ਮੈਡਮ ਦੀ ਟੀਮ ਨਾਲ ਅਸੀਂ ਇੱਕ ਪਲਾਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਇੱਥੇ ਦੀਆਂ ਸੁਵਿਧਾਵਾਂ ਨੂੰ ਹੋਰ ਬਿਹਤਰ ਕੀਤਾ ਜਾ ਸਕਦਾ ਹੈ ਤਾਂ ਕਿ ਇੱਥੇ ਦੀ ਕੈਪੈਸਿਟੀ ਵਧਾਈ ਜਾ ਸਕੇ। ਜਿਵੇਂ ਹੁਣ ਸਾਡੀ ਅ, ਸੱਠ ਪੇਸ਼ੈਂਟਸ ਦੀ ਕੈਪੈਸਿਟੀ ਹੈ ਜਿਹੜੀ ਆਲਮੋਸਟ ਫੁੱਲ ਚੱਲ ਰਹੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਆਉਣ ਵਾਲੇ ਦਿਨਾਂ ਵਿੱਚ ਕਿ ਇੱਥੇ ਦੀ ਪੇਸ਼ੈਂਟਸ ਦੀ ਇਨ ਹਾਊਸ ਕੈਪੈਸਿਟੀ ਵਧਾਈ ਜਾਵੇ, ਨਾਲ ਹੀ ਉਹਨਾਂ ਨੂੰ ਹੋਰ ਤਰ੍ਹਾਂ ਦੀਆਂ ਸੁਵਿਧਾਵਾਂ ਜਿਵੇਂ ਕਿ ਯੋਗਾ, ਆਲਰੇਡੀ ਉਹ ਜਿਵੇਂ ਕਿਚਨ ਗਾਰਡਨ ਕਰ ਰਹੇ ਹੈ, ਉਹਨੂੰ ਕਿਵੇਂ ਬਿਹਤਰ ਕੀਤਾ ਜਾ ਸਕਦਾ ਹੈ, ਕਿਸ ਤਰ੍ਹਾਂ ਦੇ ਹੋਰ ਸਕਿਲਿੰਗ ਦੇ ਕੋਰਸਸ ਇਹਨਾਂ ਨੂੰ ਦਿੱਤੇ ਜਾ ਸਕਦੇ ਹੈ ਜਿਹਦੇ ਨਾਲ ਇਹਨਾਂ ਦੀ ਬਾਹਰ ਜਾ ਕੇ ਜੌਬ ਵੈਲਿਊ, ਇਹਨਾਂ ਨੂੰ ਜੌਬਸ ਸੌਖੀ ਮਿਲ ਸਕਣ ਔਰ ਇਸ ਤਰ੍ਹਾਂ ਦੇ ਹੋਰ ਉਪਰਾਲੇ ਅ- ਅਸੀਂ ਅੱਗੇ ਆਉਣ ਵਾਲੇ ਦਿਨਾਂ 'ਚ ਕਰਾਂਗੇ। ਇਸ ਦੇ ਨਾਲ ਹੀ ਕਿਸ ਤਰ੍ਹਾਂ ਦੀ ਕਾਉਂਸਲਿੰਗ ਇਹਨਾਂ ਨੂੰ ਦਿੱਤੀ ਜਾ ਰਹੀ ਹੈ, ਓਟਸ ਕਲੀਨਿਕਸ ਦੇ ਵਿੱਚ ਕੀ ਸਮੱਸਿਆਵਾਂ ਆ ਰਹੀ ਹੈ, ਕਿੰਨੇ ਪੇਸ਼ੈਂਟਸ ਦੇ ਵਿੱਚ ਰਿਲੈਪਸ ਹੋ ਰਿਹਾ ਹੈ, ਕਿੰਨੇ ਪੇਸ਼ੈਂਟਸ ਰਿਕਵਰ ਸਾਡੇ ਹੋ ਰਹੇ ਨੇ, ਇਹਦੇ ਪਿੱਛੇ ਕੀ ਕਾਰਨ ਹੈ ਔਰ ਕਿਵੇਂ ਇਸ ਦੇ ਵਿੱਚ ਸੁਧਾਰ ਕੀਤਾ ਜਾ ਸਕਦਾ ਹੈ, ਇਹ ਫੁੱਲ ਫਲੇਜਡ ਸਟ੍ਰੈਟਜੀ ਜਿਹੜੀ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਣਾਈ ਜਾਏਗੀ ਤਾਂ ਕਿ ਰੀਹੈਬ ਸੈਂਟਰ ਨੂੰ ਹੋਰ ਬਿਹਤਰ ਤਰੀਕੇ ਨਾਲ ਚਲਾਇਆ ਜਾ ਸਕੇ।
ਜੀ, ਅੱਜ ਅਸੀਂ ਇੱਥੇ ਹੁਸ਼ਿਆਰਪੁਰ ਦੇ ਵਿੱਚ ਰੀਹੈਬ ਸੈਂਟਰ ਜਿਹੜਾ ਹੈਗਾ, ਉੱਥੇ ਡੀਸੀ ਸਾਹਿਬ ਤੇ ਮੈਂ ਤੇ ਬਾਕੀ ਜ਼ਿਲ੍ਹਾ ਪ੍ਰਸ਼ਾਸਨ, ਜਿਹਦੇ ਵਿੱਚ ਏਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਆਏ ਨੇ। ਇੱਥੇ ਸਭ ਤੋਂ ਪਹਿਲਾਂ ਵਿਜ਼ਿਟ ਜੁਆਇਨ ਕਰਨ ਤੋਂ ਬਾਅਦ ਇੱਥੇ ਹੀ ਰੱਖਿਆ ਹੈਗਾ। ਅ, ਇਹਦੇ ਨਾਲ ਅਸੀਂ ਇਹ ਸ਼ੋਅ ਕਰਨਾ ਚਾਹੁੰਦੇ ਹਾਂ ਕਿ ਬਈ ਡਰੱਗਸ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਅਹਿਮ ਮੁੱਦਿਆਂ ਦੇ ਵਿੱਚ ਟੌਪ ਪ੍ਰਾਇਓਰਟੀ ਤੇ ਹੈਗਾ। ਤੇ ਅੱਜ ਇੱਥੇ ਵਿਜ਼ਿਟ ਕਰਨ ਤੋਂ ਬਾਅਦ ਜੋ ਪੇਸ਼ੈਂਟਸ ਇੱਥੇ ਐਡਮਿਟਡ ਹੈਗੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਉਹਨਾਂ ਨਾਲ ਵੀ ਅਸੀਂ ਰੂਬਰੂ ਹੋਏ ਹਾਂ, ਉਹਨਾਂ ਦੇ ਸੁਜੈਸ਼ਨਸ ਵੀ ਲਏ ਹੈ। ਜੋ ਪ੍ਰੋਬਲਮਸ ਇੱਥੇ ਅਗਰ ਕੋਈ ਹੈਗੀ, ਉਹਨਾਂ ਦੇ ਸੁਝਾਅ ਦੇ ਅਕੋਰਡਿੰਗ ਕੰਮ ਕਰਦੇ ਹੋਏ ਉਹਨਾਂ ਨੂੰ ਵੀ ਦਰੁਸਤ ਕੀਤਾ ਜਾਊਗਾ। ਨਾਲ ਦੀ ਨਾਲ ਫੈਸਿਲਿਟੀ ਦਾ ਇਨਸਪੈਕਸ਼ਨ ਕੀਤਾ ਹੈਗਾ, ਜੋ ਓਟ ਸੈਂਟਰ ਹੈ ਉਹ ਵੀ ਅਸੀਂ ਦੇਖਿਆ ਹੈਗਾ। ਇੱਥੇ ਜਿਹੜਾ ਡਾਟਾ ਹੈਗਾ, ਡਾਟਾ ਤੇ ਹੋਰ ਗੌਰ ਨਾਲ ਫਰਮਾਉਂਦੇ ਹੋਏ, ਗੌਰ ਕਰਦੇ ਹੋਏ ਅਸੀਂ ਹੋਰ ਜੋ ਉਪਰਾਲੇ ਕਰਨੇ ਆ ਇਹਨੂੰ ਦਰੁਸਤ ਕਰਨ ਵਾਸਤੇ, ਉਹ ਵੀ ਕੀਤੇ ਜਾਣਗੇ। ਇਹਦੇ ਨਾਲ ਨਾਲ ਇੱਥੇ ਜੋ ਫੈਸਿਲਿਟੀ ਦੇ ਵਿੱਚ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਵਾਸਤੇ, ਜਿੱਦਾਂ ਹੇਅਰ ਡਰੈਸਰ ਦਾ ਸਲੂਨ ਆਪਰੇਟ ਕੀਤਾ ਜਾ ਰਿਹਾ ਸਕਿੱਲ ਡਿਵੈਲਪਮੈਂਟ ਦੇ ਵਿੱਚ, ਕਿਚਨ ਗਾਰਡਨਿੰਗ ਚੱਲ ਰਹੀ ਹੈਗੀ, ਹੋਰ ਸਪੋਰਟਸ ਦੀ ਫੈਸਿਲਿਟੀਆਂ ਵੀ ਮੁਹੱਈਆ ਕਰਾਈ ਜਾ ਰਹੀ, ਰੀਕ੍ਰੀਏਸ਼ਨਲ ਫੈਸਿਲਿਟੀਆਂ, ਉਹਨਾਂ ਤੇ ਵੀ ਹੋਰ ਅਗਰ ਕਿਸੇ ਦੀ ਡਿਮਾਂਡ ਹੈ ਉਹ ਵੀ ਪੂਰੀ ਕੀਤੀ ਜਾਊਗੀ। ਇੱਥੇ ਜੋ ਕਪੈਸਿਟੀ ਬਿਲਡਿੰਗ ਦਾ, ਜਿੱਦਾਂ ਕਿ ਪਹਿਲਾਂ ਹੀ ਦੱਸਿਆ ਹੈਗਾ ਕਿ ਸੱਠ ਦੀ ਕਪੈਸਿਟੀ ਹੈ, ਉਹ ਆਲਮੋਸਟ ਫੁੱਲ ਚੱਲ ਰਹੀ ਹੈ। ਐਂਡ ਜਿੱਦਾਂ ਪੇਸ਼ੈਂਟਸ ਇੱਥੇ ਹੋਰ ਅਗਰ ਐਨਰੋਲ ਹੁੰਦੇ ਆ, ਫੈਸਿਲਿਟੀ ਐਨਹਾਂਸਮੈਂਟ ਤੇ ਵੀ ਕੰਮ ਕੀਤਾ ਜਾ ਰਿਹਾ ਤੇ ਇਹਨੂੰ ਦਰੁਸਤ ਕਰਾਉਣ ਵਾਸਤੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦ ਹੈ। Thank you.